ਸੋ ਅੱਜ ਦਾ ਜੋ ਸ਼ਬਦ ਹੈ ਗਿਆਰਾਂ ਸੌ ਸਤਾਈ ਅੰਕ ਤੋਂ ਆਰੰਭ ਹੋ ਕੇ ਗਿਆਰਾਂ ਸੌ ਅਠਾਈ ਤੇ ਸੰਪੂਰਨ ਹੁੰਦਾ ਜੀ। ਤੇ ਅੱਜ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੈ। ਰਾਗ ਭੈਰੋਂ ਮਹੱਲਾ ਤੀਜਾ ਚੌਪਦੇ ਘਰ ਪਹਿਲਾ। ਭੈਰੋਂ ਰਾਗ ਹੈ, ਮਹੱਲਾ ਤੀਜਾ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਕਿਰਪਾ ਕਰਦੇ ਨੇ। ਚੌਪਦੇ ਚਾਰ ਪਦਿਆਂ ਦਾ ਸ਼ਬਦ ਹੈ। ਘਰ ਪਹਿਲਾ, ਪਹਿਲੇ ਘਰ ਵਿੱਚ ਇਸ ਸ਼ਬਦ ਨੂੰ ਗਾਇਨ ਕਰਨ ਦਾ ਉਪਦੇਸ਼ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੱਬ ਇੱਕ ਹੈ, ਓੰ ਪ੍ਰਕਾਸ਼ਕ ਹੈ, ਕਾਰ ਇੱਕ ਰਸ ਹੈ। ਸਤਿਗੁਰ ਸੱਤ ਦਾ ਗਿਆਨ, ਪ੍ਰਸਾਦ ਉਹਦੀ ਕਿਰਪਾ। ਸੱਤ ਦਾ ਗਿਆਨ ਉਹਦੀ ਕਿਰਪਾ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ। ਜਾਤ ਕਾ ਗਰਭ ਨਾ ਕਰੀਅਹੁ ਕੋਈ। ਜਾਤ ਦਾ ਗਰਭ ਨਾ ਕਰੋ ਪਾਤਸ਼ਾਹ ਕਹਿੰਦੇ, ਜਿਹੜੀਆਂ ਜਾਤਾਂ ਮਨੁੱਖ ਨੇ ਬਣਾਈਆਂ ਹੋਈਆਂ। ਜੇ ਤੂੰ ਗਰਵ ਕਰ, ਮਾਣ ਕਹਿ ਸਕਦੇ, ਮਾਣ ਕਰਨਾ ਤਾਂ ਭਾਈ ਜਿਹਦੀ ਤੂੰ ਜਾਤ ਹੈ, ਰੱਬ ਦੀ ਜਾਤ ਹੈ। ਜੋਤ ਕੀ ਜਾਤ, ਜਾਤ ਕੀ ਜੋਤੀ, ਆਪਾਂ ਸਾਰੇ ਰੱਬ ਦੀ ਜਾਤ ਹੈ, ਉੱਤੇ ਮਾਣ ਕਰ। ਮਾਣ ਕਰੋ ਤਾਂ ਉੱਪਰ ਉਪਰੇ ਮੇਰੇ ਪ੍ਰੀਤਮ ਪਿਆਰੇ। ਪਰ ਇਹ ਉਹਨਾਂ ਜਾਤਾਂ ਦਾ ਗਰਵ ਕਰਦਾ ਜੋ ਮਨੁੱਖ ਨੇ ਬਣਾਈਆਂ ਹੋਈਆਂ, ਨਾ ਕਰੋ। ਗੁਰੂ ਅਮਰਦਾਸ ਜੀ ਕਹਿੰਦੇ ਇਹ ਨਾ ਕਰਿਆ ਕਰੋ ਭਾਈ। ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਹਾਂ, ਤੁਸੀਂ ਕਹਿੰਦੇ ਬ੍ਰਾਹਮਣ ਕਿ ਨਹੀਂ, ਬ੍ਰਾਹਮਣ ਹੈ ਨਾ, ਇਹ ਥੋੜੀ ਬੋਦੀ ਰੱਖ ਲਈ, ਤਿਲਕ ਲਾ ਲੈ, ਧੋਤੀ ਲਾ ਲਈ, ਬ੍ਰਾਹਮਣ ਬਣ ਗਏ। ਭੇਖ ਧਾਰਨ ਕਰਨ ਦੇ ਨਾਲ ਕੋਈ ਬ੍ਰਾਹਮਣ ਨਹੀਂ ਹੋ ਜਾਂਦਾ। ਜਿਹੜਾ ਬ੍ਰਹਮ ਨੂੰ ਜਾਣਦਾ, ਬਿੰਦੇ ਹੁੰਦਾ ਜਾਣਨਾ, ਜਿਹੜਾ ਬ੍ਰਹਮ ਨੂੰ ਜਾਣ ਲੈਂਦਾ ਉਹ ਬ੍ਰਾਹਮਣ ਹੁੰਦਾ ਹੈ ਜੀ। ਗੁਰਬਾਣੀ ਬ੍ਰਹਮ ਵਿਚਾਰਨ, ਇਹ ਤੋਂ ਬ੍ਰਹਮ ਵਿਚਾਰ, ਜਿੱਦਾਂ ਕਬੀਰ ਸਾਹਿਬ ਕਹਿੰਦੇ ਲੋਕ ਜਾਣੇ ਕੀਤੇ ਤੋਂ ਬ੍ਰਹਮ ਵਿਚਾਰ। ਗੁਰਬਾਣੀ ਨੂੰ ਜਾਣਨ ਵਾਲਾ ਬ੍ਰਾਹਮਣ ਹੈ ਜੀ। ਤੇ ਭੇਖ ਧਾਰਨ ਕਰਨ ਵਾਲਾ ਨਹੀਂ, ਉਹ ਬ੍ਰਾਹਮਣ ਨਹੀਂ ਹੈ। ਕਹਿੰਦੇ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ। ਜਿਹੜੇ ਜਾਤੀ ਦਾ ਹੰਕਾਰ ਕਰਦੇ ਨੇ ਉਹਨਾਂ ਨੂੰ ਮੂਰਖ ਤੇ ਗਵਾਰ ਕਿਹਾ ਜਾਂਦਾ ਜੀ। ਅਨਪੜ੍ਹ, ਉਹ ਅਸਲ 'ਚ ਅਨਪੜ੍ਹ ਨੇ। ਤੇ ਬ੍ਰਾਹਮਣ ਕਹਿੰਦਾ ਮੈਂ ਜੀ ਵੇਦ ਪੜ੍ਹੇ ਹੋਏ ਨੇ, ਸਿਮਰਤੀਆਂ ਸ਼ਾਸਤਰਾਂ ਪੜ੍ਹ ਸ਼ਾਸਤਰ ਪੜ੍ਹੇ ਨੇ, ਮੈਂ ਪੜ੍ਹਿਆ ਲਿਖਿਆ। ਸੱਚੇ ਪਾਤਸ਼ਾਹ ਜੀ ਕਹਿੰਦੇ ਜੀ ਜੇ ਤੇਰੇ ਮਨ ਦੇ ਵਿੱਚ ਬ੍ਰਾਹਮਣ ਪੁਣੇ ਦਾ ਹੰਕਾਰ ਹੈ, ਮੂਰਖ ਗਵਾਰ ਹੈ। ਕਹਿੰਦੇ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ।
ਇਹ ਸਾਰੀਆਂ ਗੱਲਾਂ ਆਪਣੇ ਮਨ ਨੂੰ ਕਹੀਦੀਆਂ ਨੇ ਜੀ। ਅਸੀਂ ਜੇ ਸਾਡੇ ਇਹ ਮੰਨ ਲਓ ਹੈ ਨਾ ਵੀ ਅਸੀਂ ਉਹ ਉੱਚ ਜਾਤੀ ਵਿੱਚ ਆ ਜਾਂ ਕਿੱਦਾਂ, ਤੇ ਮਨ ਨੂੰ ਇਹ ਗੱਲਾਂ ਕਹਿਣੀਆਂ ਜੀ। ਚਲੋ ਜੇ ਮੈਨੂੰ ਆਪਣੇ ਆਪ ਨੂੰ ਮਾਣ ਹੋ ਜਾਵੇ, ਹਾਂ ਵੀ ਮੈਂ ਸਿੱਖ ਹਾਂ ਜੀ, ਉਸ ਵੇਲੇ ਮਨ ਨੂੰ ਵੀ ਗੱਲਾਂ ਕਹਿਣੀਆਂ ਜੀ। ਕਈ ਗੁਰੂ ਸਾਹਿਬ ਕਹਿੰਦੇ ਰਹਿਣੀ ਰਹਿ ਸੋਈ ਸੁਖ ਮੇਰਾ, ਤੇਰੇ ਕੋਲ ਰਹਿਤ ਹੈ, ਆ ਭੇਖ ਧਾਰਨ ਕਰਨ ਨਾਲ ਸਿੱਖ ਨਹੀਂ ਹੋ ਸਕਦਾ। ਇਹ ਗੱਲਾਂ ਸਾਰੀਆਂ ਆਪਣੇ ਆਪ ਨਾਲ ਕਰੀਦੀਆਂ ਨੇ। ਅਸੀਂ ਆਪਣੇ ਆਪ ਨੂੰ ਕਹਿੰਦੇ ਹੀ ਕੱਖ ਨਹੀਂ, ਤੇ ਆਪਣਾ ਸਿਸਟਮ ਜਿਹੜਾ ਸਾਡੀਆਂ ਲੋੜਾਂ, ਲੋੜ ਅਨੁਸਾਰ ਸਾਡਾ ਜੀਵਨ ਹੈ ਜੀ। ਲੈ ਸਾਡੀਆਂ ਜਿਹੜੀਆਂ ਲੋੜਾਂ ਨਾ ਬਸ ਉਹ ਜਿੱਦਾਂ ਮਰਜ਼ੀ ਪੂਰੀਆਂ ਹੋਣ, ਉੱਦਾਂ ਦਾ ਜੀਵਨ ਅਸੀਂ ਬਣਾ ਲਿਆ। ਗੁਰੂ ਤਾਂ ਪਾਸੇ ਹੈ ਜੀ ਸਾਡੀ ਲਾਈਫ ਚੋਂ। ਦੇਖੋ ਗੁਰੂ ਦਾ ਉਪਦੇਸ਼ ਦੇਖੋ ਵੀ ਜਿੱਥੇ ਮੈਂ ਗਲਤ ਹਾਂ ਉੱਥੇ ਗੁਰੂ ਦੀ ਗੱਲ ਆਪਣੇ ਆਪ ਨਾਲ ਕਰਨੀ ਹੈ। ਇਸ ਗਰਭ ਤੇ ਚਲ ਹੈ ਬਹੁਤ ਵਿਕਾਰਾ ਰਹਾਉ। ਮਹਾਰਾਜ ਕਹਿੰਦੇ ਜਿਹੜਾ ਜਾਤੀ ਦਾ ਗਰਭ ਹੈ ਨਾ, ਇਹ ਨਾ ਕਰਿਆ ਕਰੋ ਕਹਿੰਦੇ। ਸੋ ਅਗਰ ਤੁਸੀਂ ਜਾਤੀ ਦਾ ਗਰਵ ਕਰੋਗੇ ਨਾ ਜੀ, ਤੇ ਇਹਨਾਂ ਵਿਕਾਰ ਪੈਦਾ ਹੋਣਗੇ। ਦੂਜੀ ਚੱਲੇ ਬਹੁਤ ਵਿਕਾਰਾ, ਅਹ ਇਹਦੇ ਨਾਲ ਨਾ ਵੀ ਜਾਤੀ ਦੇ ਨਾਂ ਤੇ ਝਗੜੇ ਵੀ ਬਹੁਤ ਪੈਦਾ ਹੁੰਦੇ ਆ ਜੀ। ਜਾਤੀ ਨਾਂ ਦੇ ਉੱਤੇ ਝਗੜੇ ਪੈਦਾ ਹੁੰਦੇ ਆ, ਤੇ ਇਹ ਨਾ ਕਰਿਆ ਕਰੋ ਪਾਤਸ਼ਾਹ ਕਹਿੰਦੇ ਜੀ। ਇਸ ਗਰਭ ਤੇ ਚੱਲ ਹੈ ਬਹੁਤ ਵਿਕਾਰਾ ਰਹਾਉ। ਪਹਿਲੀ ਗੱਲ ਜਦੋਂ ਜਾਤੀ ਦੀ ਗੱਲ ਆਉਂਦੀ ਬੰਦੇ ਨੂੰ ਸਭ ਤੋਂ ਹੰਕਾਰ ਹੁੰਦਾ ਜੀ, ਬੜਾ ਵੱਡਾ ਵਿਕਾਰ ਹੈ ਜੀ ਹੰਕਾਰ ਜਿਹੜਾ, ਇਹਦੇ ਕਰਕੇ ਸੰਸਾਰ ਵਿੱਚ ਵਾਰ-ਵਾਰ ਜੰਮਦਾ, ਵਾਰ-ਵਾਰ ਮਰਦਾ ਜੀ। ਇਸ ਕਰਕੇ ਗਰਵ ਨਾ ਕਰੋ। ਰਹਾਉ। ਚਾਰੇ ਵਰਣ ਆਖੈ ਸਭ ਕੋਈ, ਚਾਰ ਵਰਣਾਂ ਵਿੱਚ ਵੰਡ ਦਿੱਤਾ। ਇਹ ਵੀ ਹਿੰਦੁਸਤਾਨ ਵਿੱਚ ਹੀ ਹੈ ਚਾਰ ਵਰਣ। ਹੋਰ ਦੱਸੋ ਕਿੱਥੇ ਚਾਰ ਵਰਣ? ਕਿਸੇ ਨੂੰ ਪਤਾ ਬ੍ਰਾਹਮਣ ਕੌਣ ਹੈ, ਖੱਤਰੀ ਕੌਣ ਹੈ, ਸ਼ੂਦਰ ਵੈਸ਼ ਕੌਣ ਹੈ ਜੀ? ਆਪਾਂ ਹੁਣ ਇੱਥੇ ਬੈਠੇ ਇੱਥੇ ਇਹਨਾਂ ਨੂੰ ਪਤਾ ਜੀ? ਅਮਰੀਕਾ ਦੇ ਵਿੱਚ ਕਿਸੇ ਨੂੰ ਪਤਾ? ਕੁਛ ਨਹੀਂ ਪਤਾ ਜੀ। ਇਹ ਹਿੰਦੁਸਤਾਨ ਦੇ ਵਿੱਚ ਇਹ ਸਾਰਾ ਕੰਮ ਚੱਲਿਆ ਜੀ। ਚਾਰੇ ਵਰਣ ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਆਖਿਆ ਸਭ ਕੋਈ, ਸਾਰੇ ਤੁਸੀਂ ਆਖਦੇ ਹੋ ਕਹਿੰਦੇ। ਬ੍ਰਹਮ ਬਿੰਦ ਤੇ ਸਭ ਓਪਤ ਹੋਈ, ਉਤਪਤੀ ਤਾਂ ਬ੍ਰਹਮ ਬਿੰਦ ਤੋਂ ਹੈ। ਗੁਰੂ ਸਾਹਿਬ ਜੀ ਕਹਿੰਦੇ ਕਹਿੰਦੇ ਜਿਹੜੀ ਉਤਪਤੀ ਆ ਉਹ ਦੇਖੋ, ਉਹ ਬ੍ਰਹਮ ਬਿੰਦ ਤੋਂ ਆ। ਪਾਤਸ਼ਾਹ ਕਹਿੰਦੇ ਮਾਟੀ ਏਕ ਸਗਲ ਸੰਸਾਰਾ, ਸਾਰਾ ਸੰਸਾਰ ਇਹ ਪੰਜਾਂ ਤੱਤਾਂ ਦੀ ਮਿੱਟੀ ਦੇ ਬਣਿਆ ਹੋਇਆ ਜੀ। ਪੰਜਾਂ ਤੱਤਾਂ ਦੀ ਮਿੱਟੀ ਲੱਗੀ ਹੋਈ ਸਾਰੇ ਸੰਸਾਰ। ਪਰ ਜੋ ਕੁਝ ਵੀ ਤੁਸੀਂ ਦੇਖਦੇ ਨਾ, ਸਾਰਾ ਕੁਝ ਪੰਜਾਂ ਤੱਤਾਂ ਦੇ ਬਣਿਆ ਹੋਇਆ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮ੍ਹਾਰਾ।
ਤੇ ਹੁਣ ਅੱਡ ਅੱਡ ਤਰ੍ਹਾਂ ਦੇ ਭਾਂਡੇ ਜਿਹੜਾ ਘੁਮਿਆਰ ਘੜਦਾ, ਛੋਟੇ ਆ, ਵੱਡੇ ਆ, ਕਈ ਤਰ੍ਹਾਂ ਦੇ ਭਾਂਡੇ ਬਣਾ ਦਿੰਦਾ। ਸੋ ਇਸੇ ਤਰ੍ਹਾਂ ਹੀ ਆਪੇ ਭਾਂਡੇ ਸਾਜੇ ਨਾਲ ਆਪੇ ਪੂਰਨ ਦੇ। ਜਿਹੜੇ ਸਰੀਰ ਆ ਇਹਨਾਂ ਨੂੰ ਭਾਂਡੇ ਕਿਹਾ ਹੋਇਆ ਜੀ। ਸਭ ਤੋਂ ਵੱਡਾ ਘੁਮਿਆਰ ਤਾਂ ਰੱਬ ਹੈ ਜੀ। ਇਹਨੇ ਅੱਡ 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 ਤਰ੍ਹਾਂ ਦੇ ਭਾਂਡੇ ਸਾਜ ਦਿੱਤੇ ਜੀ। ਮਾਟੀ ਇੱਕੋ ਜਿਹੀ ਲੱਗੀ ਹੋਈ ਸਾਰਿਆਂ ਨੂੰ। ਪੰਚ ਤੱਤ ਮਿਲ ਦੇਹੀ ਕਾ ਆਕਾਰਾ। ਮਿੱਟੀ ਦਾ ਗੱਲ ਵੀ, ਮਿੱਟੀ ਦਾ ਖੁਲਾਸਾ ਕਰਤਾ ਵੀ ਪੰਜਾਂ ਤੱਤਾਂ ਨੂੰ ਰਲਾਇਆ, ਪੰਜਾਂ ਤੱਤਾਂ ਨੂੰ ਰਲਾਇਆ, ਗੁੰਨਿਆ, ਰਲਾ ਕੇ ਤੇ ਆਕਾਰ ਬਣਾਤਾ ਜੀ। ਉੱਦਾਂ ਤੁਸੀਂ ਦੇਖੋ, ਅਹ ਮਿੱਟੀ ਵੀ ਜਿਹੜੀ ਹੁੰਦੀ ਹੈ, ਜਿੰਨਾ ਚਿਰ ਪਾਣੀ ਨਾਲ ਰਲਾਇਆ ਜਾਵੇ ਤਾਂ ਉਹਦੇ ਭਾਂਡੇ ਨਹੀਂ ਬਣ ਸਕਦੇ। ਫਿਰ ਮਿੱਟੀ ਵੀ ਚੀਕਣੀ ਚਾਹੀਦੀ ਜਿਹੜੇ ਭਾਂਡੇ ਬਣਦੇ ਆ ਜੀ। ਤਦੇ ਕਬਰਾਂ ਦੀ ਮਿੱਟੀ ਲੈਂਦੇ ਆ, ਕਬਰਾਂ ਦੀ ਮਿੱਟੀ ਦੇ ਨਾਲ ਘੁਮਿਆਰ ਜਿਹੜੇ ਇੱਟਾਂ ਪੱਥਦੇ ਆ, ਭਾਂਡੇ ਬਣਾਉਂਦੇ ਆ, ਵਧੀਆ ਹੁੰਦੀ ਹੈ ਮਿੱਟੀ ਚੀਕਣੀ। ਇਸ ਕਰਕੇ ਇਹ ਪੰਜ ਤੱਤ ਮਿਲ ਗਏ, ਆਪੇ ਤੱਤ ਸਾਰੇ ਪੂਰੇ ਹੋ ਜਾਂਦੇ ਆਕਾਰ ਬਣਾਉਣ ਲਈ। ਅੱਗ, ਹਵਾ, ਪਾਣੀ, ਆਕਾਸ਼, ਪਤਾਲ। ਸੋ ਅੱਗ, ਹਵਾ, ਪਾਣੀ, ਧਰਤੀ, ਆਕਾਸ਼, ਇਹ ਪੰਜ ਤੱਤ ਰਲ ਗਏ ਜੀ। ਫੇਰ ਦੇਹੀ ਦੇ ਆਕਾਰ ਇਹ ਇਹ ਇਸ ਮਿੱਟੀ ਦੇ ਬਣਾਏ ਗਏ। ਘੱਟ ਵੱਧ ਕੋ ਕਰੈ ਵਿਚਾਰਾ। ਹੂੰ ਕੋਈ ਨਹੀਂ ਕਹਿ ਸਕਦਾ ਵੀ ਹਾਂ ਵੀ ਇੱਥੇ ਮਿੱਟੀ ਘੱਟ ਲਾਈ, ਇੱਥੇ ਜ਼ਿਆਦਾ ਲਾਈ ਹੈ ਜੀ। ਕੋਈ ਨਹੀਂ ਕਹਿ ਸਕਦਾ ਜੀ, ਹਨਾ। ਕਿਚ ਨਹੀਂ ਵਿਚਾਰਾ, ਕੋਈ ਕਹਿ ਦੇਵੇ ਜੀ ਇਹਦਾ ਸਰੀਰ ਸਹੀ ਨਹੀਂ ਬਣਿਆ, ਇਹਦਾ ਸਰੀਰ ਸਹੀ ਨਹੀਂ ਬਣਿਆ। ਨਾ, ਉਹ ਜਿੱਥੇ ਸਰੀਰ ਬਣਾਏ ਰੱਬ ਨੇ, ਪ੍ਰਮਾਤਮਾ ਪਰਮੇਸ਼ਰ ਨੇ, ਉੱਥੇ ਕਰਮਾਂ ਦਾ ਵੀ ਹਿਸਾਬ ਨਾਲ ਹੈ ਜੀ। ਕਰਮਾਂ ਦੇ ਹਿਸਾਬ ਨਾਲ ਇੱਕ ਜਨਮ ਆ, ਕਰਮਾਂ ਦੇ ਹਿਸਾਬ ਨਾਲ ਸਰੀਰ ਬਣਦੇ ਪਏ ਨੇ। ਸੋ ਇਹ ਵੀ ਬੜਾ ਫਰਕ ਹੈ ਜੀ। ਇਹ ਵੀ ਇਹਦਾ ਵੀ ਸਰੀਰ ਜਿਹੜੇ ਬਣਾਏ ਜਾਂਦੇ ਆ, ਰੱਬ ਬਣਾਉਂਦਾ, ਇਹਨਾਂ ਤੇ ਵੀ ਕਰਮਾਂ ਦਾ ਸਿਸਟਮ ਚੱਲਦਾ ਪਿਆ ਜੀ। ਕੋਈ ਘੱਟ ਵੱਧ ਨਹੀਂ ਕਹਿ ਸਕਦਾ ਜੀ, ਕੋਈ ਕਹਿ ਨਹੀਂ ਸਕਦਾ ਕਿ ਮਾਂ ਦੇ ਗਰਭ ਵਿੱਚ ਕਹਿ ਸਕਦਾ ਵੀ ਮੇਰਾ ਸਰੀਰ ਜੀ ਵਧੀਆ ਬਣੇ ਤੇ ਮੈਂ ਭਲਵਾਨ ਬਣਨਾ, ਮੇਰਾ ਦਿਮਾਗ ਵਧੀਆ ਹੋਣਾ ਚਾਹੀਦਾ, ਮੈਂ ਹਾਂ ਬਹੁਤ ਵਿਦਵਾਨ ਬਣਨਾ। ਨਾ, ਕੋਈ ਨਹੀਂ ਕਹਿ ਸਕਦਾ। ਉਹਨੇ ਆਪਣੇ ਹਿਸਾਬ ਨਾਲ ਬਣਾਉਣਾ, ਉਹ ਕਰਮਾਂ ਦੇ ਹਿਸਾਬ ਨਾਲ ਦੇਹੀ ਦਾ ਆਕਾਰ ਕਰਦਾ ਜੀ। ਠੀਕ ਨਹੀਂ? ਇਸੇ ਕਰਕੇ ਸਰੀਰਾਂ 'ਚ ਫਰਕ ਹੈ ਜੀ, ਇਸੇ ਕਰਕੇ ਫਰਕ ਹੈ ਜੀ। ਕਹਿਤ ਨਾਨਕ ਇਹ ਜੀਉ ਕਰਮ ਬੰਧ ਹੋਈ। ਇਹ ਜਿਹੜਾ ਜੀਵ ਹੈ ਨਾ, ਇਹ ਕਰਮਾਂ 'ਚ ਬੰਨ੍ਹ ਦਿੱਤਾ ਜੀ। ਇਹ ਕਰਮ ਵੀ ਤਾਂ ਇਹਦੇ ਕੀਤੇ ਹੋਏ ਨੇ, ਕਰਮ ਬੰਧ, ਕਰਮਾਂ ਦਾ ਬੱਝਿਆ ਹੋਇਆ ਜੀ। ਤੇ ਆਪਣੇ ਕਰਮਾਂ ਕਰਕੇ ਫਿਰ ਉਹੋ ਜਿਹੀ ਨੂੰ ਕਾਇਆ ਮਿਲਦੀ ਹੈ, ਉਹੋ ਜਿਹਾ ਸਰੀਰ ਮਿਲਦਾ ਜੀ। ਕਰਮਾਂ 'ਚ ਬੱਧਾ ਹੋਇਆ ਸਰੀਰ ਮਿਲ ਗਿਆ, ਫਿਰ ਵੀ ਕਰਮਾਂ 'ਚ ਬੱਝਾ ਹੋਇਆ। ਸਤਿਗੁਰੂ ਤੋਂ ਬਿਨਾਂ ਕੌਣ ਛੁਡਾਵੇ ਕਰਮਾਂ 'ਚੋਂ? ਸਤਿਗੁਰੂ ਤੋਂ ਬਿਨਾਂ ਕੋਈ ਨਹੀਂ ਛੁਡਾ ਸਕਦਾ ਜੀ। ਕਹਿਤ ਨਾਨਕ ਇਹ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਜਿੰਨਾ ਚਿਰ ਗੁਰੂ ਦੇ ਨਾਲ ਭੇਟ ਨਹੀਂ ਹੁੰਦੀ ਨਾ ਜੀ, ਓਨਾ ਚਿਰ ਮੋਕਸ਼ ਨਹੀਂ ਹੈ ਜੀ।
ਜਿਹੜੀ ਮੁਕਤੀ ਹੈ ਉਹ ਪੂਰੇ ਗੁਰੂ ਨਾਲ ਹੀ ਹੈ, ਸ਼ਬਦ ਦੇ ਨਾਲ ਹੀ ਹੈ। ਸ਼ਬਦ ਤੋਂ ਬਿਨਾਂ ਜੇ ਤੁਸੀਂ ਕਹੋ ਵੀ ਹਾਂ ਵੀ ਮੁਕਤੀ ਹੋ ਜਾਣਾ, ਅਸੰਭਵ ਹੈ ਜੀ। ਬਿਨ ਸਤਿਗੁਰ ਭੇਟੇ, ਜਿੰਨਾ ਚਿਰ ਅਸੀਂ ਆਪਣਾ ਆਪ ਸਤਿਗੁਰ ਦੇ ਅੱਗੇ ਭੇਟਾ ਨਹੀਂ ਰੱਖਦੇ, ਤਨ ਮਨ ਧਨ ਸਭ ਸੌਂਪ ਗੁਰੂ ਕਾ ਭੇਟ, ਬਿਨ ਕਰ ਬਿਨ ਸਤਿਗੁਰ ਭੇਟੇ ਦਾ ਮਤਲਬ ਇਹ ਮਨ ਵਿੱਚ ਸਤਿਗੁਰੂ ਕੇ ਪਾਸ ਮਨ ਸਤਿਗੁਰ ਦੇ ਅੱਗੇ ਰੱਖ ਦੇ, ਫੇਰ ਹੀ ਮੋਕਸ਼ ਆ। ਜਿੰਨਾ ਚਿਰ ਆਪਣਾ ਹਵਾਲੇ ਨਹੀਂ ਕਰਦੇ ਉਹਨਾਂ ਚਿਰ ਗੁਰੂ ਕੀ ਕਰੇਗਾ ਜੀ? ਸੱਚਾ ਸਤਿਗੁਰੂ ਕਿਆ ਕਰੇ? ਸਿੱਖ ਆਪਣਾ ਆਪ ਦੇਣ ਨੂੰ ਤਿਆਰ ਨਹੀਂ, ਉੱਥੇ ਗੁਰੂ ਕੀ ਕਰੇਗਾ ਜੀ? ਉੱਥੇ ਗੁਰੂ ਕੀ ਕਰੂਗਾ ਜੀ? ਇਸ ਕਰਕੇ ਮਹਾਰਾਜ ਨੇ ਕਹਤਾ ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਅਗਲਾ ਸ਼ਬਦ ਹੈ ਜੀ ਭੈਰੋਂ ਮਹੱਲਾ ਤੀਜਾ, ਇਹ ਵੀ ਤੀਜੇ ਪਾਤਸ਼ਾਹ ਜੀ ਦਾ ਹੀ ਆ। ਹਾਂ। ਜੋਗੀ ਗ੍ਰਹਿ ਪੰਡਿਤ ਭੇਖਧਾਰੀ, ਇਹ ਸੂਤੇ ਆਪਣੇ ਹੰਕਾਰੀ। ਜੋਗੀਆਂ ਨੂੰ ਵੀ ਮਹਾਰਾਜ ਨੇ ਸੁੱਤੇ ਮੰਨਿਆ ਜੀ, ਗ੍ਰਸਤੀਆਂ ਨੂੰ ਵੀ ਸੁੱਤੇ ਸੁੱਤੇ ਮੰਨਿਆ ਜੀ, ਪੰਡਤਾਂ ਨੂੰ ਸੁੱਤੇ ਮੰਨਿਆ ਜੀ। ਭੇਖਧਾਰੀ ਸ਼ਬਦ ਵਰਤੇ, ਉਹ ਭੇਖਧਾਰੀ ਤਾਂ ਸਾਰਿਆਂ ਤੇ ਲੱਗ ਜਾਂਦਾ ਜੀ। ਭੇਖਧਾਰੀ ਇਹ ਸੁੱਤੇ ਆਪਣੇ ਅਹੰਕਾਰੀ। ਕਿੱਦਾਂ ਸੁੱਤੇ ਹੋਏ ਨੇ? ਕਹਿੰਦੇ ਇਹਨਾਂ ਨੂੰ ਆਪੋ ਆਪਣਾ ਹੰਕਾਰ ਹੈ। ਗ੍ਰਸਤੀ ਕਹਿੰਦਾ ਮੈਂ ਕਮਾਉਣਾ ਨਾ, ਉਹ ਆਪਣੇ ਹੰਕਾਰ 'ਚ ਡੁੱਬਿਆ ਹੋਇਆ। ਜੋਗੀ ਕਹਿੰਦਾ ਮੈਂ ਤਿਆਗੀ ਹਾਂ, ਉਹ ਆਪਣੇ ਹੰਕਾਰ 'ਚ ਡੁੱਬਿਆ ਹੋਇਆ। ਪੰਡਿਤ ਉਹ ਕਹਿੰਦਾ ਵਿਦਵਾਨ ਆ, ਵਿਦਵਾਨ ਨੂੰ ਪੰਡਿਤ ਕਹਿੰਦੇ ਨੇ ਜੀ। ਜਿਹੜਾ ਵਿਦਵਾਨ ਹੁੰਦਾ ਉਹਨੂੰ ਪੰਡਿਤ ਕਿਹਾ ਜਾਂਦਾ, ਉਹਨੂੰ ਆਪਣੀ ਵਿਦਵਤਾ ਦਾ ਹੰਕਾਰ ਹੈ। ਇਸ ਕਰਕੇ ਆਪਣੇ ਹੰਕਾਰ ਦੇ ਵਿੱਚ ਇਹ ਸੁੱਤੇ ਪਏ ਨੇ। ਇਹ ਸੁੱਤੇ ਆਪਣਾ ਹੰਕਾਰੀ, ਹਰ ਕੋਈ ਆਪੋ ਆਪਣੇ ਹੰਕਾਰ ਵਿੱਚ ਸੁੱਤਾ ਹੋਇਆ ਜੀ। ਮਾਇਆ ਮਦ ਮਾਤਾ ਰਹਿਆ ਸੋਏ। ਇਹ ਨਾ ਮਾਇਆ ਦੇ ਨਸ਼ੇ ਦੇ ਵਿੱਚ, ਮਦ ਨਸ਼ਾ ਹੁੰਦਾ ਜੀ, ਮਾਤਾ ਹੁੰਦਾ ਮਸਤ ਹੋਣਾ। ਇਹ ਮਾਇਆ ਦੇ ਨਸ਼ੇ ਦੇ ਵਿੱਚ ਮਸਤ ਹੋਇਆ ਤੇ ਰਹਿਆ ਸੋਏ, ਇਸੇ ਕਰਕੇ ਇਹ ਜਾਗਦਾ ਹੀ ਨਹੀਂ ਹੈ, ਇਹਦੀ ਜਾਗ ਹੀ ਨਹੀਂ ਖੁੱਲ ਰਹੀ ਹੈ। ਰਹਿਆ ਸੋਏ, ਸੌ ਰਿਹਾ ਹੈ। ਇਹ ਜੀਵ ਜਿਹੜਾ ਹੈ ਨਾ, ਇਹਦੀ ਜਾਗ ਨਹੀਂ ਖੁੱਲਦੀ ਪਈ। ਮਾਇਆ ਮਦ ਮਾਤਾ ਰਹਿਆ ਸੋਏ, ਜਾਗਤ ਰਹੈ ਨਾ ਮੂਸੈ ਕੋਇ ਰਹਾਉ। ਅਗਰ ਇਹ ਜਾਗਦਾ ਹੁੰਦਾ ਇਹਨੂੰ ਲੁੱਟਦੇ ਨਾ। ਅੜੇ ਵਿਕਾਰ ਨੇ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨੂੰ ਲੁੱਟੀ ਜਾਂਦੇ ਨੇ। ਅਗਰ ਇਹ ਜਾਗਦਾ ਹੁੰਦਾ ਤਦੇ ਕਿ ਇਸ ਘਰ ਮੈਂ ਕੋਈ ਜਾਗਤ ਰਹੇ ਹਨਾ, ਨਹੀਂ ਜਾਗਦਾ ਜੀ, ਸੁੱਤਾ ਹੋਇਆ ਜੀ, ਬੇਹੋਸ਼ ਹੋ ਗਿਆ ਨਾ, ਨਸ਼ਾ ਹੀ ਐਸਾ ਮਾਇਆ ਦਾ।
ਸੁੱਤਾ ਹੋਣ ਕਰਕੇ ਫਿਰ ਇਹ ਪੰਜ ਇਹਨੂੰ ਲੁੱਟ ਰਹੇ ਨੇ। ਜੇ ਜਾਗਦਾ ਹੁੰਦਾ ਤੇ ਫਿਰ ਇਹ ਨਹੀਂ ਸੀ ਲੁੱਟਿਆ ਜਾਣਾ ਜੀ। ਮਹਾਰਾਜ ਕਹਿੰਦੇ ਇਹਦੇ ਇਸ ਮਨ ਨੂੰ ਜਗਾਉਣਾ ਆ, ਪਾਤਸ਼ਾਹ ਕਹਿੰਦੇ। ਇਹ ਜਾਗਦਾ ਕਿੱਦਾਂ ਵੀ? ਸਤਿਗੁਰੂ ਜੀ ਜਗਾਉਂਦੇ ਨੇ। ਗੁਰਬਾਣੀ ਦੀ ਵਿਚਾਰ ਕਰੋ, ਮਨ ਜਾਗ ਜਾਂਦਾ। ਹੂੰ ਬਾਰ-ਬਾਰ ਸਿਮਰਨ ਕਰੋ, ਨਾਮ ਜਪੋ। ਹਾਂ, ਜਦੋਂ ਬਾਰ-ਬਾਰ ਸਿਮਰਨ ਕਰਾਂਗੇ ਮਨ ਜਾਗ ਜਾਂਦਾ ਜੀ, ਫੇਰ ਜਾਗ ਜਾਂਦਾ, ਫੇਰ ਨਹੀਂ ਲੁੱਟਿਆ ਜਾਂਦਾ। ਹਾਂ, ਸੋ ਜਾਗੈ ਜਿਸ ਸਤਿਗੁਰ ਮਿਲੈ। ਸਤਿਗੁਰ ਮਿਲੈ ਦਾ ਅਰਥ ਹੀ ਇਹ ਹੈ ਗੁਰਬਾਣੀ ਦੀ ਸਮਝ। ਮਨ ਜਦੋਂ ਸਮਝਦਾ, ਮਨ ਜਦੋਂ ਮਨ ਗੁਰਬਾਣੀ ਨੂੰ ਸਮਝਣ ਲੱਗ ਪੈਂਦਾ, ਇਹਦਾ ਮਤਲਬ ਹੁੰਦਾ ਵੀ ਸਤਿਗੁਰੂ ਜੀ ਇਸ ਨੂੰ ਮਿਲ ਗਏ। ਸੱਚੇ ਪਾਤਸ਼ਾਹ ਕਹਿੰਦੇ ਉਹ ਜਾਗ ਜਾਂਦਾ ਜੀ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗ ਆਇਆ। ਜਦੋਂ ਬੰਦਾ ਸੁੱਤਾ ਹੋਵੇ ਨਾ, ਉਹਨੂੰ ਆਵਾਜ਼ ਮਾਰੀ ਦੀ, ਆਵਾਜ਼ ਤਾਂ ਮਾਰਨੀ ਪੈਣੀ ਤਦੇ ਜਾਗੇਗਾ ਜੀ। ਕਿ ਆਵਾਜ਼ ਨਾਲ ਨਹੀਂ ਉੱਠਦੇ, ਉਹਨੂੰ ਫੜ ਕੇ ਹਲੂਣਾ ਪੈਂਦਾ ਚੰਗੀ ਤਰ੍ਹਾਂ, ਫਿਰ ਉੱਠਦਾ। ਗੂੜ੍ਹੀ ਨੀਂਦੇ ਸੁੱਤਾ ਹੋਵੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਵੀ ਆਵਾਜ਼ ਮਾਰਦੇ ਨੇ, ਗਿਆਨ ਰਾਹੀਂ ਜਗਾਉਂਦੇ ਨੇ। ਅਗਰ ਅਸੀਂ ਜ਼ਿਆਦੇ ਮਾਇਆ ਮੋਹ ਦੀ ਗੂੜ੍ਹੀ ਨੂੰ ਨੀਂਦ ਵਿੱਚ ਸੁੱਤੇ ਪਏ, ਫਿਰ ਹਿਲਾ ਦਿੰਦੇ, ਚੰਗੀ ਤਰ੍ਹਾਂ ਹਲੂਣਾ ਦੇ ਦਿੰਦੇ ਆ ਜੀ। ਹਲੂਣਾ ਪਤਾ ਹੀ ਹੈ ਹਲੂਣਾ ਕੀ ਹੁੰਦਾ ਜੀ। ਆਪਣੀ ਸੋਚ ਤੋਂ ਸੋਚਿਆ ਕੁਝ ਹੋਰ ਸੀ, ਬਣ ਕੁਝ ਹੋ ਗਿਆ, ਹਲੂਣਾ ਹੀ ਆ ਤੇ ਹੋਰ ਕੀ ਹੈ। ਇਹ ਹਲੂਣਾ ਹੁੰਦਾ। ਇਹ ਗੁਰੂ ਸਾਹਿਬ ਨੇ ਤੁਹਾਨੂੰ ਜਗਾਉਣ ਵਾਸਤੇ ਹਲੂਣਾ ਦਿੱਤਾ ਸੀ। ਕਰਮ ਜਾਗਣ ਦਾ ਆ ਗਿਆ ਵੀ ਜਾਗਣਾ ਤੇ ਮੈਂ ਸੁੱਤਾ ਹੋਇਆ, ਗੁਰੂ ਨੇ ਗਿਆਨ ਰਾਹੀਂ ਜਗਾਇਆ, ਨਹੀਂ ਜਾਗਿਆ, ਆਵਾਜ਼ ਮਾਰੀ ਗੁਰੂ ਨੇ ਤੇ ਫਿਰ ਗੁਰੂ ਨੇ ਹਲੂਣਾ ਦੇ ਦਿੱਤਾ ਸੀ। ਫਿਰ ਜਾ ਹਲੂਣੇ ਨਾਲ ਬਹੁਤ ਜਾਗਦੇ ਨੇ, ਜਾਗਦੇ ਨੇ, ਜਾਗ ਕੇ ਕੇ ਫੇਰ ਸੌਂ ਜਾਂਦੇ ਆ। ਜਾਗ ਜਾਗ ਤਾਂ ਜਾਂਦੇ ਨੇ ਖੈਰ, ਪਰ ਜਾਗ ਕੇ ਬਾਅਦ ਚ ਫੇਰ ਸੌਂ ਜਾਂਦੇ ਨੇ ਜੀ। ਉਦੋਂ ਉਸ ਨੂੰ ਜਦੋਂ ਇਹ ਜਾਗਿਆ ਹੁੰਦਾ ਨਾ ਮਨ, ਤੇ ਉਸ ਵੇਲੇ ਮਤਲਬ ਥੋੜ੍ਹਾ ਜਿਹਾ ਜਿੱਦਾਂ ਜਦੋਂ ਜਾਗ ਆ ਜਾਂਦੀ ਹੈ, ਇੱਕਦਮ ਆਪਣਾ ਬਿਸਤਰ ਤੋਂ ਉੱਠ ਜਾਈਦਾ। ਇਸੇ ਤਰ੍ਹਾਂ ਉਸਨੂੰ ਉੱਠਣਾ ਚਾਹੀਦਾ ਜੀ, ਇਹਨੂੰ ਉੱਠਣਾ ਚਾਹੀਦਾ ਮਨ ਨੂੰ। ਉਸ ਵੇਲੇ ਜਾਗ ਗਿਆ, ਉੱਠ ਜਾਓ, ਫੇਰ ਸੌਂਦਾ ਨਹੀਂ। ਜਦੋਂ ਇਹਨੂੰ ਇਹ ਉਪਦੇਸ਼ ਨਾਲ ਲੱਗ ਪੈਂਦਾ ਨਾ, ਫੇਰ ਨਹੀਂ ਸੌਂਦਾ, ਫਿਰ ਤਾਂ ਅੱਠੇ ਪਹਿਰ ਜਾਗਣੇ ਵਾਲਾ ਜੀ। ਪੰਚ ਦੂਤ ਉਹ ਵਸਗਤ ਕਰੈ, ਜਿਹੜਾ ਜਾਗ ਗਿਆ ਉਹ ਪੰਜਾਂ ਨੂੰ ਵਸ ਵਿੱਚ ਕਰ ਲੈਂਦਾ ਜੀ। ਨਹੀਂ ਤਾਂ ਚੋਰ ਜਦੋਂ ਆਉਂਦੇ ਆ, ਘਰ ਲੁੱਟ ਕੇ ਲੈ ਜਾਂਦੇ ਆ, ਮਾਲਕ ਸੁੱਤਾ ਹੋਇਆ, ਫੜੇ ਕਿਹੜਾ? ਹੁਣ ਮਾਲਕ ਜਾਗਦਾ, ਚੋਰ ਆ ਗਏ, ਮਾਲਕ ਜਾਣ ਦਊ ਉਹਨਾਂ ਨੂੰ? ਮਾਲਕ ਫੜ ਲੈਂਦਾ ਜੀ। ਇਸੇ ਤਰ੍ਹਾਂ ਜਦੋਂ ਮਨ ਜਾਗ ਜਾਂਦਾ ਨਾ ਜੀ, ਇਹਨਾਂ ਪੰਜਾਂ ਨੂੰ ਫੜ ਲੈਂਦਾ ਜੀ। ਪੰਜ ਉਹਦੇ ਵੱਸ ਵਿੱਚ ਆ ਜਾਂਦੇ। ਪੰਚ ਦੂਤ ਉਹ ਵਸਗਤ ਕਰੈ, ਹੂੰ, ਠੀਕ ਹੈ ਜੀ। ਸੋ ਜਾਗੈ ਜੋ ਤਤ ਵਿਚਾਰੈ। ਜਿਹੜੇ ਤੱਤ ਦੀ ਵਿਚਾਰ ਕਰਦੇ ਨੇ ਉਹ ਜਾਗਦੇ ਨੇ। ਮਤਲਬ ਗੱਲ ਫਿਰ ਤੱਤ ਦੇਖੋ, ਤੱਤ ਦੀ ਜਦੋਂ ਗੱਲ, ਤੱਤ ਕੋਈ ਇੱਕ ਚੀਜ਼ ਨਹੀਂ ਹੈ ਜੀ। ਫਿਰ ਹੁਣ ਜਦੋਂ ਤੁਸੀਂ ਜੋ ਵੀ ਕੰਮ ਕਰਦੇ ਪਏ, ਹਰੇਕ ਕੰਮ ਦਾ ਆਪਣਾ ਆਪਣਾ ਇੱਕ ਤੱਤ ਹੈ ਜੀ, ਉਹਦਾ ਇੱਕ ਨਿਚੋੜ ਹੁੰਦਾ ਹੈ, ਉਹਦਾ ਨਿਚੋੜ ਹੁੰਦਾ ਹੈ। ਹੁਣ ਜਿੱਦਾਂ ਸਾਡੇ ਪੰਜ ਤੱਤ ਨੇ, ਪੰਜਾਂ ਤੱਤ, ਇਹਨੂੰ ਵੀ ਤਾਂ ਤੱਤ ਹੀ ਕਹਿੰਦੇ ਆ ਜੀ, ਇਹਨੂੰ ਵੀ ਤਾਂ ਤੱਤ ਹੀ ਕਹਿੰਦੇ ਆ ਜੀ। ਤੇ ਗੁਰਬਾਣੀ ਦਾ ਰਸ ਹੁੰਦਾ, ਇਹਨੂੰ ਵੀ ਤੱਤ ਕਹਿੰਦੇ ਆਪਾਂ। ਨਾਮ ਦਾ ਰਸ ਹੋਣਾ, ਗੁਰਬਾਣੀ ਦਾ ਰਸ ਹੋਣਾ। ਜਦੋਂ ਗੁਰਬਾਣੀ ਦੀ ਵਿਚਾਰ, ਆਖਰਕਾਰ ਗੁਰੂ ਸਾਹਿਬ ਜੀ ਕਹਿਣਾ ਕੀ ਚਾਹੁੰਦੇ ਨੇ, ਉਹ ਤੱਤ ਆ, ਨਿਚੋੜ ਹੈ। ਗੁਰੂ ਸਾਹਿਬ ਜੀ ਕਹਿਣਾ ਕੀ ਚਾਹੁੰਦੇ ਨੇ ਜੀ, ਤੇ ਉਹ ਜਦੋਂ ਸਮਝ ਵਿੱਚ ਬਾਤ ਆ ਜਾਂਦੀ ਤੇ ਉਹ ਹੈ ਜੀ, ਕਹਿੰਦੇ ਸੋ ਜਾਗੈ ਜੋ ਤਤ ਵਿਚਾਰੈ। ਜੋ ਅਸੀਂ ਬਾਣੀ ਪੜ੍ਹਦੇ ਆਂ, ਵਿਚਾਰ ਕਰਦੇ ਆਂ, ਇਹਦਾ ਜਿਹੜਾ ਤੱਤ ਹੈ ਉਹਦੀ ਵਿਚਾਰ, ਉਹ ਜਦ ਜਦੋਂ ਸਾਡੇ ਸਮਝ ਵਿੱਚ ਪੈਂਦੀ ਹੈ, ਉਹਨੂੰ ਕਹਤਾ ਜਾਗ ਗਿਆ। ਸੋ ਜਾਗੈ ਜੋ ਤਤ ਵਿਚਾਰੈ, ਹਾਂ, ਆਪ ਮਰੈ ਅਵਰਾ ਨਹਿ ਮਾਰੈ। ਹੂੰ ਆਪਣੇ ਆਪ ਨੂੰ ਮਾਰਨਾ, ਆਪ ਮਰੈ, ਆਪ ਆਪਾ ਮਾਰੂ ਕਹਿੰਦੇ ਆ। ਹੂੰ ਅਵਰਾ ਨਹਿ ਮਾਰੈ। ਜਦੋਂ ਇਹ ਆਪਣੇ ਹੰਕਾਰ ਨੂੰ ਮਾਰ ਲੈਂਦਾ ਨਾ, ਤੇ ਫਿਰ ਇਹ ਦੂਜਿਆਂ ਦਾ ਰੋੜਾ ਨਹੀਂ ਬਣਦਾ ਜੀ, ਦੂਜਿਆਂ ਨੂੰ ਦੁੱਖ ਨਹੀਂ ਦਿੰਦਾ। ਅਵਰਾ ਨਹਿ ਮਾਰੇ ਦਾ ਅਰਥ ਹੈ ਦੂਜਿਆਂ ਦਾ ਰਾਹ ਦਾ ਰੋੜਾ ਨਹੀਂ ਬਣਦਾ, ਜਿਹੜਾ ਆਪਣੇ ਆਪ ਨੂੰ ਮਾਰ ਗਿਆ ਜੀ। ਆਪ ਮਰੈ ਅਵਰਾ ਨਹਿ ਮਾਰੈ। ਜਾਂ ਇਹ ਕਹਿ ਲਓ, ਜਦੋਂ ਤੁਸੀਂ ਹੰਕਾਰ ਮਾਰ ਲਿਆ ਨਾ, ਬਾਕੀ ਸਾਰੇ ਆਪਣੇ ਆਪ ਹੀ ਮਰ ਜਾਂਦੇ ਨੇ। ਮਤਲਬ ਹੰਕਾਰ ਜਿਹਦਾ ਪੰਜ ਵਿਕਾਰ ਹੈ, ਉਹਨਾਂ ਚ ਹਉਮੈ ਮਾਰ ਲਓ। ਜਦੋਂ ਹਉਮੈ ਮਾਰ ਲਈ, ਚਾਰ ਆਪਣੇ ਆਪ ਹੀ ਮਰ ਜਾਂਦੇ ਕਹਿੰਦੇ। ਉਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਂਦੀ। ਅਵਰਾ ਨਹਿ ਮਾਰੈ। ਦੂਜਾ ਭਾਈ ਦੂਜਿਆਂ ਦੀ ਹੰਕਾਰ ਦੀ ਗੱਲ ਨਾ ਕਰੋ, ਹਨਾ, ਦੂਜਿਆਂ ਦੀ, ਆਪਣੇ ਹੰਕਾਰ ਦਾ ਦੇਖੋ, ਆਪਣੇ ਆਪ ਨੂੰ ਮਾਰੋ। ਦੂਜੇ 'ਚ ਦੋਖ ਕੱਢ ਕੱਢ ਕੇ ਉਹ ਨਹੀਂ ਗੱਲ ਠੀਕ, ਆਪਣੇ ਆਪ 'ਚ ਦੇਖੋ ਕਹਿੰਦੇ। ਵੈਸੇ ਆ ਜ਼ਿਆਦਾ ਠੀਕ ਆ, ਜਦੋਂ ਤੁਸੀਂ ਆਪਾ ਮਾਰ ਲਿਆ ਤੇ ਫਿਰ ਤੁਸੀਂ ਦੂਜੇ ਦੇ ਰੋੜਾ ਨਹੀਂ ਬਣਦੇ ਜੀ, ਕਿਸੇ ਨੂੰ ਦੁੱਖ ਨਹੀਂ ਦਿਓਗੇ ਜੀ। ਹੰਕਾਰੀ ਬੰਦਾ ਦੁੱਖ ਦਿੰਦਾ, ਜਿਹੜਾ ਬੰਦਾ ਹੰਕਾਰ ਦੇ ਵਿੱਚ ਗੜੁੰਦ ਹੋਇਆ ਨਾ, ਉਹ ਕਿਸੇ ਦੀ ਗੱਲ ਸੁਣਨ ਨੂੰ, ਸਹਾਰਨ ਨੂੰ ਤਿਆਰ ਨਹੀਂ ਹੁੰਦਾ, ਫਿਰ ਦੂਜੇ ਦਾ ਤਾਂ ਰੋੜਾ ਹੀ ਹੁੰਦਾ ਜੀ। ਸੋ ਜਾਗੈ ਜੋ ਏਕੋ ਜਾਣੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹਨੂੰ ਇੱਕ ਦੀ ਸਮਝ ਵਿੱਚ ਆ ਜਾਂਦੀ ਨਾ, ਜਿਹਨੂੰ ਇੱਕ ਦੀ, ਉਹ ਜਾਗਿਆ ਹੋਇਆ। ਸਭਨਾਂ ਵਿੱਚ ਇੱਕ ਦੇਖ ਲੈਂਦਾ। ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਆਪ 'ਚ ਇੱਕ ਦੇਖਣਾ ਪੈਣਾ ਜੀ, ਇੱਕ ਆਪਣੇ ਆਪ ਦੇ ਵਿੱਚ।
ਜਦੋਂ ਆਪਣੇ ਆਪ ਦੇ ਵਿੱਚ ਇੱਕ ਦੇਖ ਲਿਆ ਨਾ, ਇੱਕ ਦੀ ਸਮਝ ਪੈ ਗਈ, ਤੇ ਫਿਰ ਉਸੇ ਇੱਕ ਨੂੰ ਫਿਰ ਦੂਜਿਆਂ ਵਿੱਚ ਦੇਖਣਾ ਸ਼ੁਰੂ ਕਰ ਜਾਂਦਾ ਹੈ। ਤੇ ਮਹਾਰਾਜ ਨੇ ਉਸ ਨੂੰ ਜਾਗਣਾ ਆਖਿਆ ਜੀ। ਪਰ ਕਿਰਤ ਛੋਡੈ ਤਤ ਪਛਾਣੈ। ਹਮ ਪਰ ਕਿਰਤ, ਪ੍ਰਕਿਰਤੀ, ਪ੍ਰਕਿਰਤੀ ਵੀ ਆ, ਪਰ ਕਿਰਤ ਦੂਜਿਆਂ ਦੀ ਕਿਰਤ ਹਮ ਛੋਡੈ, ਆਪਣੀ ਆਪਣੇ ਆਪ ਦਾ ਭਲਾ ਕਰੋ ਭਾਈ, ਪਰ ਕਿਰਤ ਛੱਡ ਦਿਓ, ਹਮ ਪਰਾਈ ਕਿਰਤ ਛੱਡ ਦਿਓ। ਪਰਾਈ ਕਿਰਤ ਨੂੰ ਮਾਇਆ ਕਿਹਾ ਹੋਇਆ ਵੈਸੇ, ਪਰ ਕਿਰਤ ਨੂੰ ਮਾਇਆ ਕਿਹਾ ਹੋਇਆ ਹੈ। ਮਾਇਆ ਦੀ ਖਾਤਰ ਸੋ ਇਹ ਕਦੀ ਕਿਸੇ ਦੇ ਦੁਆਰੇ ਕਦੀ ਕਿਸੇ ਦੁਆਰੇ ਤੇ ਜਾਂਦਾ, ਪਰਾਈ ਕਿਰਤ ਕਰਦਾ ਫਿਰ। ਜਿਹੜਾ ਤੱਤ ਦੀ ਪਹਿਚਾਣ ਕਰ ਜਾਂਦਾ, ਉਹ ਪਰ ਕਿਰਤ ਛੋੜ ਦਿੰਦਾ ਜੀ। ਪਰ ਕਿਰਤ ਛੋਡੈ ਮਤਲਬ ਪਰਮਾਤਮਾ ਪਰਮੇਸ਼ਰ ਦੀ ਕਿਰਤ ਕਰੋ, ਦੂਜੀ ਕਿਰਤ ਛੱਡੋ। ਪਰ ਕਿਰਤ ਦਾ ਮਤਲਬ ਸੋ ਇਹ ਜ਼ਿਆਦਾ ਵਧੀਆ ਬਣਦਾ ਜੀ। ਰੱਬ ਦੀ ਕਿਰਤ ਕਰੋ, ਗੁਰੂ ਦੀ ਕਿਰਤ ਕਰੋ, ਤੇ ਪਰ ਕਿਰਤ ਉਹ ਛੱਡ ਦੇ, ਦੂਜੀ ਕਿਰਤ ਛੱਡ ਦੇ, ਤਤ ਪਛਾਣੈ, ਤਤ ਦੀ ਪਹਿਚਾਣ ਕਰੋ। ਪਾਤਸ਼ਾਹ ਕਹਿੰਦੇ ਚੌ ਵਰਨਾਂ ਵਿੱਚ ਜਾਗੈ ਕੋਏ। ਚਾਰ ਵਰਨ ਨੇ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼। ਇਹਨਾਂ ਦੇ ਵਿੱਚ ਹੁਣ ਜ਼ਰੂਰੀ ਨਹੀਂ ਵੀ ਬ੍ਰਾਹਮਣਾਂ ਵਿੱਚ ਹੀ ਭਗਤ ਹੋਣਗੇ, ਨਾ ਸ਼ੂਦਰਾਂ ਵਿੱਚ ਵੀ ਹੋਏ ਨੇ। ਜਿਹੜਾ ਜਾਗ ਗਿਆ ਭਗਤ ਹੋ ਗਿਆ ਜੀ, ਜਿਹੜਾ ਜਾਗ ਗਿਆ ਉਹ ਭਗਤ ਹੋ ਗਿਆ ਜੀ। ਪਰ ਚੌ ਵਰਣਾਂ ਦੇ ਵਿੱਚੋਂ ਕੋਈ ਕੋਈ ਜਾਗਦਾ, ਸਾਰੇ ਨਹੀਂ ਜਾਗਦੇ। ਬ੍ਰਾਹਮਣ ਵੀ ਜਾਗੇ ਨੇ, ਖੱਤਰੀ ਵੀ ਜਾਗੇ ਨੇ, ਸ਼ੂਦਰ ਵੈਸ਼ ਵੀ ਜਾਗੇ ਨੇ। ਇੱਥੇ ਜਾਤੀ ਦਾ ਨਹੀਂ ਹੰਕਾਰ ਹੈਗਾ, ਜਾਤੀ ਦੀ ਨਹੀਂ ਗੱਲ ਹੈਗੀ ਜੀ। ਜਿਹਦਾ ਪੂਰੇ ਗੁਰੂ ਦੇ ਨਾਲ ਮੇਲ ਹੋ ਗਿਆ, ਜਾਗ ਗਿਆ ਜੀ। ਨਾਲ ਜਿਹੜਾ ਪੂਰਾ ਗੁਰੂ ਹੁੰਦਾ, ਜਿਹਨੇ ਬ੍ਰਹਮ ਦਾ ਉਪਦੇਸ਼ ਦੇਣਾ, ਜਾਤੀ ਦਾ ਦੇਖਦੇ ਨਹੀਂ। ਪਹਿਲੇ ਸਮਿਆਂ ਵਿੱਚ ਵਿੱਚ ਜਿੱਦਾਂ ਹੁਣ ਵੇਦ ਪੜ੍ਹਨੇ ਜਿਹਨੇ, ਤੇ ਉਹ ਉਹਦੀ ਜਾਤੀ ਦੇਖੀ ਜਾਂਦੀ ਸੀ। ਜਿਹਨੇ ਸ਼ਸਤਰ ਵਿੱਦਿਆ ਗ੍ਰਹਿਣ ਕਰਨੀ, ਦੇਖਿਆ ਜਾਂਦਾ ਵੀ ਇਹ ਹੈਗਾ ਖੱਤਰੀ ਹੈਗਾ, ਖੱਤਰੀ ਨੂੰ ਹੀ ਸ਼ਸਤਰ ਵਿੱਦਿਆ ਦਿੱਤੀ ਜਾਂਦੀ ਸੀ ਜੀ। ਸੋ ਇਹ ਵੀ ਬੜਾ ਫਰਕ ਹੁੰਦਾ ਸੀਗਾ ਜੀ। ਪਰ ਇਹ ਕਲਯੁਗ ਦੇ ਵਿੱਚ ਇਹ ਬੜੀ ਕਿਰਪਾ ਹੈ ਜੀ, ਜਿਹੜਾ ਚਾਹਵਾਨ ਹੈ ਨਾ ਜੀ ਬ੍ਰਹਮ ਵਿੱਦਿਆ ਲੈਣ ਦਾ ਅਧਿਕਾਰੀ ਆ, ਉਹਨੂੰ ਮਿਲਦੀ ਹੈ ਜੀ ਬ੍ਰਹਮ ਵਿੱਦਿਆ। ਬਾਬੇ ਨਾਨਕ ਦੇ ਘਰ ਦੇ ਵਿੱਚ ਜਿਹੜਾ ਬ੍ਰਹਮ ਵਿੱਦਿਆ ਲੈਣ ਦਾ ਚਾਹਵਾਨ ਹੈ, ਉਹਨੂੰ ਬ੍ਰਹਮ ਵਿੱਦਿਆ ਮਿਲਦੀ ਹੈ ਜੀ। ਜੰਮ ਜੰਮੈ ਕਾਲੇ ਤੇ ਛੂਟੈ ਸੋਏ। ਜੰਮੈ ਹੋ ਗਿਆ ਜਨਮ, ਕਾਲਾ ਹੋ ਗਈ ਮੌਤ। ਜਿਹੜਾ ਜਾਗ ਗਿਆ ਉਹਦਾ ਜਨਮ ਵੀ ਛੁੱਟ ਗਿਆ, ਉਹਦੀ ਮੌਤ ਮੌਤ ਵੀ ਛੁੱਟ ਗਈ ਜੀ। ਨਾ ਜੰਮਣ ਦੇ ਵਿੱਚ ਨਾ ਮਰਨ ਦੇ ਵਿੱਚ, ਜਨਮ ਮਰਨ ਤੋਂ ਰਹਿਤ ਹੋ ਜਾਂਦਾ ਜਿਹੜਾ ਜਾਗ ਜਾਂਦਾ ਜੀ।
ਕਹਿਤ ਨਾਨਕ ਜਨ ਜਾਗੈ ਸੋਏ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜਨ, ਉਹ ਸੇਵਕ, ਉਹ ਜਾਗਦਾ, ਉਹ ਜਾਗਦਾ। ਹੁਣ ਇੱਥੇ ਜਾਗਣ ਤੇ ਬੜੇ ਸਵਾਲ ਪੈਦਾ ਹੋ ਜਾਂਦੇ ਵੀ ਜਾਗਿਆ ਕਿਹਨੂੰ ਕਿਹਾ ਜਾਂਦਾ। ਤੇ ਅਸੀਂ ਆਹੇ ਜੋ ਆਪਾਂ ਉੱਠ ਕੇ ਸਵੇਰ ਰਾਤ ਨੂੰ ਸੌ ਕੇ ਸਵੇਰੇ ਉੱਠ ਕੇ ਕੰਮਾਂ ਧੰਦਿਆਂ 'ਚ ਪੈ ਜਾਂਦੇ, ਇਹਨੂੰ ਜਾਗਣਾ ਸੌਣਾ, ਸਾਡਾ ਸੌਣਾ ਵੀ ਗਲਤ ਹੈ, ਜਾਗਣਾ ਵੀ ਗਲਤ ਹੈ। ਨਾ ਸਾਨੂੰ ਸੌਣ ਦਾ ਪਤਾ, ਨਾ ਜਾਗਣ ਦਾ ਪਤਾ। ਗੁਰਮਤਿ ਵਿੱਚ ਦੇਖੋ ਸੌਣਾ ਕਿਹਨੂੰ ਕਹਿੰਦੇ, ਜਾਗਿਆ ਕਿਹਨੂੰ ਕਿਹਾ ਜੀ। ਮੋਹ ਮਾਇਆ ਦੀ ਨੀਂਦ ਵਿੱਚ ਜਿਹੜੇ ਫਸੇ ਉਹਨਾਂ ਨੂੰ ਸੁੱਤੇ ਕਿਹਾ ਹੋਇਆ ਜੀ। ਜਿਹੜੇ ਉਹ ਨੀਂਦ ਚੋਂ ਜਾਗ ਪਏ ਤੇ ਸੰਸਾਰ ਦਾ ਜਾਗਣਾ ਸੌਣਾ ਉਹਨੂੰ ਕੋਈ ਉਹਦਾ ਕੋਈ ਤਲਕਾਤ ਨਹੀਂ ਹੈ। ਜਿਹੜੇ ਉਸ ਨੀਂਦ ਵਿੱਚੋਂ ਜਾਗ ਪਏ ਉਹਨਾਂ ਨੂੰ ਜਾਗਿਆ ਕਹਿ ਦਿੱਤਾ ਜੀ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਨੇਤਰਾਂ ਵਿੱਚ ਗਿਆਨ ਦਾ ਸੁਰਮਾ ਪੈ ਜਾਂਦਾ ਉਹ ਜਾਗਿਆ ਹੋਇਆ ਹੁੰਦਾ ਜੀ। ਅੰਜਨ ਸੁਰਮੇ ਨੂੰ ਕਹਿ ਦਿੱਤਾ ਨਾ ਜੀ। ਜਦੋਂ ਸੁਰਮਾ ਅੱਖਾਂ ਵਿੱਚ ਪਾ ਲਓ ਤੇ ਮਿੱਟੀ ਮਿੱਟੀ ਨਿਕਲ ਜਾਂਦੀ ਹੈ ਸਾਰੀ, ਇਸੇ ਤਰ੍ਹਾਂ ਜੀ ਗਿਆਨ ਅੰਜਨ ਜਾ ਕੀ ਨੇਤਰੀ। ਹੁਣ ਗਿਆਨ ਦਾ ਜਿਹੜਾ ਅੰਜਨ ਆ, ਸੁਰਮਾ ਆ, ਪੈਂਦਾ ਅੰਦਰਲੇ ਨੇਤਰਾਂ 'ਚ ਪੈਂਦਾ, ਸੁਰਤੀ 'ਚ ਪੈਣਾ ਜੀ। ਅੰਦਰਲੇ ਨੇਤਰ, ਸੁਰਤੀ ਦੇ ਨੇਤਰ ਜਿਹੜੇ ਨੇ, ਮਨ ਚਿੱਤ ਨੂੰ ਵੀ ਨੇਤਰ ਕਿਹਾ ਹੋਇਆ। ਜੇ ਤੁਸੀਂ ਨੇਤਰ ਦੋ ਮੰਨਦੇ ਤੇ ਮਨ ਤੇ ਨਹੀਂ, ਮੱਤ ਤੇ ਬੁੱਧ, ਅਕਲ ਜਿਹੜੀ ਹੁੰਦੀ ਨਾ, ਮੱਤ ਤੇ ਬੁੱਧ, ਇਹਨਾਂ ਨੂੰ ਵੀ ਦੋ ਨੇਤਰ ਮੰਨਿਆ ਹੋਇਆ, ਮੱਤ ਔਰ ਬੁੱਧ। ਤੇ ਸੁਰਤੀ ਜਿਹੜੀ, ਸੁਰਤੀ ਨੂੰ ਵੀ ਨੇਤਰ ਕਿਹਾ ਮੰਨਿਆ ਹੋਇਆ, ਸੁਰਤੀ ਨੇ ਉਹ ਜਿਹੜਾ ਤੀਸਰਾ ਨੇਤਰ ਸੁਰਤੀ, ਉਹ ਇੱਕੋ ਹੀ ਹੁੰਦਾ। ਜਿਹੜੀ ਤੀਜੀ ਅੱਖ ਇੱਕੋ ਹੀ ਹੁੰਦੀ ਹੈ, ਉਹ ਸੁਰਤੀ ਜਾਗਦੀ ਹੈ, ਉਹ ਨੇਤਰ ਖੁੱਲ ਜਾਂਦਾ ਜਦੋਂ ਸੁਰਤੀ ਦਾ। ਗੱਲ ਤਾਂ ਸੁਰਤੀ, ਕੰਮ ਤਾਂ ਸਾਰਾ ਸੁਰਤੀ ਦਾ ਹੀ ਹੈ ਨਾ। ਤੇ ਮੱਤ ਬੁੱਧ ਦੋ ਹੈ, ਸੁਰਤੀ ਫਿਰ ਉਹ ਇੱਕੋ। ਸੁਰਤੀ ਚ ਆਵਾਂਗੇ, ਮੱਤ ਬੁੱਧ ਰਾਹੀਂ ਸੁਰਤੀ, ਜਿਹੜਾ ਸੁਰਤੀ ਫਿਰ ਇੱਕ ਚ ਆ, ਉਹ ਉਹਨੇ ਇੱਕ ਦੇ ਨਾਲ ਸਾਨੂੰ ਜੋੜਨਾ ਜੀ। ਹੈਗੇ ਚਾਰ ਇਕੱਠੇ ਆ, ਸੁਰਤ, ਮੱਤ, ਮਨ, ਬੁੱਧ, ਇਹ ਚਾਰੇ ਘੜੇ ਜਾਂਦੇ, ਫਿਰ ਸਾਰਾ ਇਹ ਜਿਹੜਾ ਸਿਸਟਮ ਸਾਡੀ ਸਮਝ ਵਿੱਚ ਆਉਂਦਾ। ਤੇ ਜਿੰਨਾ ਚਿਰ ਇਹ ਚਾਰ ਨਹੀਂ ਘੜੇ ਜਾਂਦੇ, ਸਾਡੀ ਸਮਝ ਵਿੱਚ ਕੁਝ ਨਹੀਂ ਆਉਂਦਾ। ਨਾ ਸਾਨੂੰ ਘੜਨ ਦਾ ਪਤਾ, ਨਾ ਸਾਨੂੰ ਭੰਨਣ ਦਾ ਪਤਾ। ਉਹ ਭੰਨਦਾ ਜਿੱਦਾਂ ਹੁਣ ਜਿਹੜਾ ਜਾਣਕਾਰ ਆ ਉੱਥੋਂ ਹੀ ਭੰਨੂਗਾ ਜਿੱਥੋਂ ਘੜਨਾ ਹੈ। ਉਹ ਜਦੋਂ ਘੜਨ ਲੱਗਦਾ ਨਾ ਜੀ, ਉਹ ਜਿੱਥੋਂ ਉਹਨੂੰ ਪਤਾ ਵੀ ਇੱਥੋਂ ਉਹਨੂੰ ਭੰਨਣਾ ਪੈਣਾ, ਜਿੰਨਾ ਚਿਰ ਇਹ ਭੱਜਦਾ ਨਹੀਂ ਉਨਾ ਚਿਰ ਘੜਦਾ ਨਹੀਂ ਹੈਗਾ ਜੀ। ਸਤਿਗੁਰੂ ਜੀ ਜਾਣਦੇ ਸਾਨੂੰ ਕਿੱਥੋਂ ਭੰਨਣਾ ਤੇ ਕਿਵੇਂ ਘੜਨਾ ਸਾਨੂੰ। ਆਪਣਾ ਗੁਰੂ ਦੇ ਹਵਾਲੇ ਕਰੋ। ਜਦੋਂ ਗੁਰੂ ਭੰਨਦਾ ਦੁੱਖ ਤਾਂ ਲੱਗਦਾ, ਉਦੋਂ ਤਾਂ ਕਹਿੰਦਾ ਹਾਏ ਇਹ ਕੀ ਹੋ ਗਿਆ। ਪਰ ਹਰ ਇੱਕ ਦੁੱਖ ਨੂੰ ਤੋਂ ਬਾਅਦ ਸੁੱਖ ਤਾਂ ਹੁੰਦਾ, ਪਰ ਦੁੱਖ ਨੂੰ ਸਹਿਣ ਕਰਨਾ ਹੁੰਦਾ ਜੀ। ਉਹਨੂੰ ਕੋਈ ਵੀ ਦੁੱਖ, ਕਿਸੇ ਵੀ ਪ੍ਰਕਾਰ ਦਾ ਦੁੱਖ ਹੋ ਸਕਦਾ। ਰੌਲੀ ਪੈਣੀ, ਜਿਹੜੇ ਰੌਲੀ ਪਾਉਣੇ ਵਾਲੇ ਨੇ ਉਹ ਭਟਕ ਜਾਂਦੇ ਆ, ਅਕਸਰ ਭਟਕ ਜਾਂਦੇ ਆ ਜੀ। ਉਹ ਤੇ ਵੇਟ ਕਰਨੀ ਪੈਂਦੀ ਪੂਰੀ ਰਾਤ ਮੈਂ ਵੇਟ ਕਰਦੇ ਸੂਰਜ ਚੜ੍ਹਨ ਦੀ, ਰੌਲੀ ਪਾਉਂਦਾ ਕੋਈ ਵੀ ਸੂਰਜ ਕਿੱਥੇ ਚਲ ਗਿਆ, ਸੂਰਜ ਗਵਾਚ ਗਿਆ? ਕੋਈ ਰੌਲੀ ਨਹੀਂ ਪਾਉਂਦਾ, ਸੂਰਜ ਨੂੰ ਕੋਈ ਲੱਭਣ ਨਹੀਂ ਜਾਂਦਾ ਜੀ।
ਕੋਈ ਲ- ਰੁੱਤਾਂ ਚਲੇ ਜਾਂਦੇ, ਰੁੱਤਾਂ ਨੂੰ ਕੋਈ ਲੱਭਣ ਨਹੀਂ ਜਾਂਦਾ, ਲੱਭਣ ਜਾਂਦਾ ਕੋਈ? ਕੋਈ ਨਹੀਂ ਲੱਭਣ ਜਾਂਦਾ। ਪਤਾ ਵੀ ਆਹ ਰੁੱਤ ਇੰਨੇ ਚਿਰ ਦੀ ਰੁੱਤ ਹੈ ਤੇ ਹੁਣ ਆਹ ਟਾਈਮ ਆਉਣਾ ਤੇ ਰੁੱਤ ਆ ਜਾਣੀ ਹੈ। ਬੜੇ ਆਰਾਮ ਨਾਲ, ਬੜੀ ਸ਼ਾਂਤੀ ਨਾਲ ਅਸੀਂ ਉਹਦੀ ਵੇਟ ਕਰਦੇ ਹਾਂ। ਹੁਣ ਸਾਡੀ ਜ਼ਿੰਦਗੀ 'ਚ ਜਦੋਂ ਕੋਈ ਮੁਸੀਬਤ ਆ ਜਾਂਦੀ ਹੈ ਤੇ ਅਸੀਂ ਇੱਕਦਮ ਬਿਲਕੁਲ ਬਿਲਕੁਲ ਉਤਰਦੇ ਹਾਂ, ਜਦ ਕਿ ਪਤਾ ਆ ਵੀ ਇਹ ਮੇਰਾ ਕੀਤਾ ਹੋਇਆ ਕਰਮ ਹੈ, ਇਹਦਾ ਟਾਈਮ ਪੀਰੀਅਡ ਹੈ ਇੱਕ, ਉਹ ਟਾਈਮ ਪੀਰੀਅਡ ਜਦੋਂ ਖਤਮ ਹੋ ਜਾਣਾ ਤੇ ਇਹਨੇ ਆਟੋਮੈਟਿਕਲੀ ਖਤਮ ਹੋ ਜਾਣਾ ਜੀ। ਤੇ ਉਹ ਸਾਡੀ ਸਮਝ ਵਿੱਚ ਇਹ ਗੱਲਾਂ ਪੈਂਦੀਆਂ ਨਹੀਂ ਹੈਗੀਆਂ, ਤੇ ਜੇ ਕਿਤੇ ਗੱਲਾਂ ਪੈ ਜਾਣ ਸਮਝ ਵਿੱਚ, ਬੜਾ ਆਨੰਦ ਵਿੱਚ ਜੀਵਨ ਹੋ ਸਕਦਾ। ਮਨੁੱਖਾ ਜੀਵਨ ਸਭ ਤੋਂ ਉੱਤਮ ਜੂਨ ਹੈ। ਤੇ ਮਤਲਬ ਸਮਝ ਨਾ ਹੋਣ ਕਰਕੇ ਪਸ਼ੂਆਂ ਪੰਛੀਆਂ ਨਾਲੋਂ ਵੀ ਜ਼ਿਆਦਾ ਦੁਖੀ ਹੈ ਜੀ। ਸਮਝ ਨਾ ਹੋਣ ਕਰਕੇ। ਬਾਹਰਲੀ ਸਮਝ ਬੜੀ ਹੈ ਇਹਨੂੰ, ਬਾਹਰਲੀ ਰਿਸਰਚ ਬੜੀ ਕਰਦਾ, ਜੇ ਸਮਝ ਹੈ ਨਹੀਂ ਤਾਂ ਇਸ ਨੂੰ ਆਪਣੇ ਆਪ ਦੀ ਹੈ ਨਹੀਂ, ਆਪਣੇ ਆਪ ਦੀ ਹੈ ਨਹੀਂ। ਅੰਤਰਮੁਖ ਬਿਰਤੀ ਨਹੀਂ ਕਰਦਾ, ਇਸ ਕਰਕੇ ਆਪਣੇ ਆਪ ਦੀ ਸਮਝ ਨਹੀਂ ਹੈ ਜੀ, ਇਸੇ ਕਰਕੇ ਸਮਝ ਨਹੀਂ ਹੈ। ਹੁਣ ਜੇ ਬਾਹਰਲੀ ਇੰਨੀ ਜਾਣਕਾਰੀ ਲੈ ਸਕਦਾ ਹੈ ਉਹ, ਤੇ ਇਹਦਾ ਮਤਲਬ ਇਹਦੀ ਇਹਨੂੰ ਸ- ਅਹ ਬੁੱਧੀ ਨੂੰ ਪਾਵਰ ਗੁਰੂ ਸਾਹਿਬ ਜੀ ਨੇ, ਅਕਾਲ ਪੁਰਖ ਨੇ ਬਹੁਤ ਦਿੱਤੀ ਹੋਈ ਹੈ ਜੀ। ਅੰਤਰਮੁਖ ਬਿਰਤੀ ਕਰ ਲਵੇ ਤਾਂ ਇਹਨੂੰ ਆਪਣੇ ਸਹੀ ਮਾਰਗ ਦਾ ਪਤਾ ਲੱਗ ਜਾਊ, ਰਾਹ ਦਾ ਪਤਾ ਲੱਗ ਜਾਊ, ਆਪਣੇ ਗੋਲ ਦਾ ਪਤਾ ਲੱਗ ਜਾਊ, ਮੈਂ ਕਰਨ ਕੀ ਆਇਆ, ਹਨਾ, ਕਿਆ ਮਤਲਬ ਕਰ ਕੀ ਕਰਨ ਆਇਆ, ਪ੍ਰਾਣੀ ਤੋਂ ਆਇਆ ਲਹਾ ਲਹਾ ਲੈਣ। ਬਾਣੀ ਕਹਿੰਦੀ ਜਦੋਂ ਅੰਤਰਮੁਖ ਬਿਰਤੀ ਕਰੂ ਫੇਰ ਪਤਾ ਲੱਗਣਾ ਨਾ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਤੇ ਦੋ ਸ਼ਬਦ ਮਹਾਰਾਜ ਨੇ ਸੇਵਾ ਲਈ ਹੈ ਜੀ। ਇਹ ਸੇਵਾ ਸਾਰੇ ਜਣੇ ਥਾਏ ਪਾਓ, ਪ੍ਰਵਾਨ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,